ਤਿਨਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਏਮਾਨ ਗੁਰੂ ਪਿਆਰੇ ਖਾਲਸਾ ਸਤਸੰਗੀ ਜਨੋ, ਵਡਭਾਗੇ ਹਾਂ। ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਪਾਤਸ਼ਾਹ ਜੀ ਦਾ ਅੱਜ ਦਾ ਇਲਾਹੀ ਫਰਮਾਨ 643 ਪਾਵਨ ਅੰਗ ਉੱਪਰ ਤੀਸਰੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ। ਸੋਰਠ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਜੀ ਦੀ ਪਾਵਨ ਵਾਰ ਦੇ ਵਿੱਚੋਂ ਹੈ। ਪਾਤਸ਼ਾਹ ਜੀ ਇਸ ਸ਼ਬਦ ਅੰਦਰ ਗੁਰਮੁਖ ਅਤੇ ਮਨਮੁਖ ਦੇ ਬਾਰੇ ਗੱਲ ਕਰ ਰਹੇ ਹਨ। ਸ਼ਲੋਕ ਮਹਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਸਤਿਗੁਰੂ ਕਹਿੰਦੇ ਜਿਹੜੀ ਇਹ ਮਾਇਆ ਹੈ, ਮਾਇਆ ਦਾ ਅਰਥ ਹੈ ਉਹ ਖਿਆਲ ਮਨ ਦਾ ਜਿੱਥੇ ਜਾ ਕੇ ਦੁਨਿਆਵੀ ਚੀਜ਼ਾਂ, ਵਸਤਾਂ, ਪਦਾਰਥਾਂ ਦੇ ਵਿੱਚ ਮਨ ਹਰ ਇੱਕ ਨੂੰ ਆਪਣਾ ਮੰਨਣ ਲੱਗ ਪੈਂਦਾ ਹੈ, ਉਸ ਨੂੰ ਮਾਇਆ ਕਿਹਾ ਗਿਆ ਹੈ। ਇਹ ਮੇਰਾ ਹੈ, ਇਹ ਸ਼ੈ ਹੈ ਜਿਹੜੀ ਇਹ ਮੇਰੀ ਹੈ, ਆਹ ਵਸਤੂ ਪਦਾਰਥ ਮੇਰਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਬੜੀ ਮਾਇਆ ਜਿਹੜੀ ਹੈ ਮੋਹਣੀ ਹੈ, ਮਨ ਨੂੰ ਮੋਹ ਜਾਣ ਵਾਲੀ ਇਹ ਮਾਇਆ ਹੈ। ਇਸੇ ਕਰਕੇ ਹੀ ਜਿਹੜਾ ਨਾਮ ਹੈ ਉਹ ਮਨ ਨੂੰ ਮੋਹ ਨਹੀਂ ਪਾਉਂਦਾ, ਕਿਉਂਕਿ ਸਾਡਾ ਮਨ ਪਹਿਲਾਂ ਹੀ ਬਾਹਰ ਦੀ ਦਿਖਦੀ ਦੁਨੀਆ ਦੇ ਮੋਹ ਵਿੱਚ ਲੱਗਿਆ ਹੋਇਆ ਹੈ। ਕਿੰਨੀ ਮੋਹਣੀ ਹੈ ਸਤਿਗੁਰੂ ਕਹਿੰਦੇ, ਇੰਨੀ ਕੁ ਮੋਹਣੀ ਹੈ, ਕਹਿੰਦੇ ਬਿਨ ਦੰਤਾਂ ਜੱਗ ਖਾਇਆ। ਬਿਨਾਂ ਦੰਦਾਂ ਤੋਂ, ਭਾਵ ਕਿ ਦੰਦਾਂ ਦਾ ਅਰਥ ਹੈ ਦੰਦੀ ਵੱਢਣਾ। ਉਹ ਤੇ ਪਤਾ ਲੱਗੇਗਾ ਨਾ ਵੀ ਦਰਦ ਹੋ ਰਿਹਾ, ਦੰਦੀ ਵੱਢੀ ਹੈ, ਚੋਟ ਲੱਗੀ ਹੈ। ਕਹਿੰਦੇ ਜਿਵੇਂ ਅਜਗਰ ਹੈ ਜਾਂ ਸੱਪ ਹੈ, ਉਹ ਬੰਦੇ ਨੂੰ, ਕਿਸੇ ਵੀ ਜਾਨਵਰ ਪਸ਼ੂ ਨੂੰ ਫੜ ਕੇ ਸਿੱਧਾ ਹੀ ਨਿਗਲ ਜਾਂਦਾ ਹੈ।
ਉਵੇਂ ਅੰਦਰ ਲੰਘਾ ਜਾਂਦਾ। ਕਹਿੰਦੇ ਇਹ ਮਮਤਾ ਜਿਹੜੀ ਹੈ ਮੋਹਣੀ ਇੰਨੀ ਹੈ ਮਾਇਆ ਕਿ ਬੰਦਾ ਇਸ ਦੇ ਛਲਾਵੇ ਦੇ ਵਿੱਚ ਆ ਕੇ, ਇਸ ਦੇ ਦੁਨਿਆਵੀ ਸੁੱਖ ਦੇ ਛਲਾਵੇ ਵਿੱਚ ਆ ਕੇ ਇਹਦੀ ਗ੍ਰਿਫਤ ਵਿੱਚ ਆ ਜਾਂਦਾ, ਇਹਦੀ ਪਕੜ ਵਿੱਚ ਆ ਜਾਂਦਾ, ਇਹ ਮੋਹਿਆ ਜਾਂਦਾ ਤੇ ਇਹ ਮਾਇਆ ਇਹਦਾ ਸਾਰਾ ਜੀਵਨ, ਜ਼ਿੰਦਗੀ ਜਿੰਨੀ ਇਹਨੂੰ ਸੁਆਸਾਂ ਦੀ ਪੂੰਜੀ ਮਿਲੀ ਹੈ, ਸਾਰੀ ਹੀ ਮਾਇਆ ਆਪਣੇ ਅੰਦਰ ਨਿਗਲ ਜਾਂਦੀ ਹੈ। ਇਸੇ ਮਾਇਆ ਦੇ ਕਰਕੇ ਹੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਜਨਮ ਵਿਅਰਥ ਚਲਿਆ ਜਾਂਦਾ ਇਸ ਮਾਇਆ ਦੇ ਮੋਹ ਵਿੱਚ ਪੈ ਕੇ, ਕਿਉਂਕਿ ਮਾਇਆ ਨੇ ਨਿਗਲ ਲਿਆ। ਤੇ ਚੇਤਾ ਰੱਖਿਓ, ਸਤਿਗੁਰੂ ਕਹਿੰਦੇ ਇਸ ਵਿੱਚੋਂ ਕੋਈ ਵਿਰਲਾ ਹੀ ਬਚਦਾ ਹੈ। ਮਨਮੁਖ ਖਾਧੇ, ਜਿਹੜੇ ਮਨਮੁਖ ਨੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਨ ਵਾਲੇ, ਮਨਮੁਖ ਜਿਹੜੇ ਆਪਣੇ ਮਨ ਦੇ ਪਿੱਛੇ ਲੱਗਦੇ ਨੇ। ਆਪਣਾ ਮਨ ਦਾ ਭਾਵ ਕੀ ਹੈ? ਆਪਣੇ ਵਿਚਾਰਾਂ ਦੇ ਪਿੱਛੇ। ਤੇ ਨਾਲ ਹੀ ਕਹਿ ਦਿੱਤਾ ਗੁਰਮੁਖ ਉਬਰੇ, ਜਿਨ੍ਹਾਂ ਨੇ ਗੁਰੂ ਦੇ ਉੱਤੇ ਭਰੋਸਾ ਕਰਕੇ ਚੱਲੇ। ਜੋ ਮਨੁੱਖ, ਜੋ ਇਨਸਾਨ ਗੁਰੂ ਦੇ ਉੱਤੇ ਭਰੋਸਾ ਕਰਕੇ ਚੱਲਿਆ, ਗੁਰਮੁਖ ਬਣ ਕੇ ਚੱਲਿਆ, ਜਿਸ ਨੇ ਗੱਲ ਕਬੂਲ ਕਰ ਲਈ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਜਿੱਥੇ ਜਾ ਕੇ ਅਵਸਥਾ ਬਣ ਗਈ, ਤੂੰ ਤੂੰ ਕਰਤਾ ਤੂੰ ਹੁਆ, ਅਬ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ, ਉੱਥੇ ਮੇਰਾ ਹੈ ਹੀ ਨਹੀਂ। ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਹੰਕਾਰ ਹੈ, ਮੈਂ, ਮਮਤਾ ਹੈ, ਉਦੋਂ ਪਰਮਾਤਮਾ ਨਹੀਂ, ਉਦੋਂ ਮਨ ਹੈ, ਆਪਣੀਆਂ ਵਿਚਾਰਾਂ ਨੇ, ਉਦੋਂ ਮਨਮੁਖ ਹੈ। ਪਰ ਅਬ ਤੂੰ ਹੀ ਮੈਂ ਨਾਹੀ, ਹੁਣ ਤੂੰ ਹੀ ਹੈ, ਮੈਂ ਖਤਮ ਹੋ ਗਈ, ਮੇਰਾ ਮਿਟ ਗਿਆ। ਹੁਣ ਕੀ ਹੈ? ਤੇਰਾ ਤੇਰਾ। ਹੁਣ ਕੀ ਹੈ? ਤੂੰ ਤੂੰ। ਹੁਣ ਸਭ ਕੁਛ ਤੂੰ ਹੋ ਗਿਆ। ਦੇਖੋ, ਜਿੰਨਾ ਚਿਰ ਬੱਕਰੀ ਇਸ ਦੁਨਿਆਵੀ ਛਲਾਵੇ ਵਿੱਚ ਹੈ, ਓਨਾ ਚਿਰ ਕੀ ਹੈ ਉਹ? ਮੈਂ। ਆਵਾਜ਼ ਹੈ ਨਾ ਉਹਦੀ ਮੈਂ ਦੀ। ਪਰ ਉਹ ਬੱਕਰੀ ਜਦੋਂ ਦੁਨਿਆਵੀ ਤੌਰ ਤੇ ਮਰ ਗਈ, ਉਹਦੀ ਖੱਲ ਬਣੀ, ਉਹਦੀ ਖੱਲ ਨੂੰ ਤਬਲੇ ਦੇ ਉੱਤੇ, ਢੋਲਕੀ ਦੇ ਉੱਤੇ ਮੜ੍ਹਿਆ ਗਿਆ, ਫਿਰ ਉਹਦੇ ਵਿੱਚੋਂ ਕੀ ਆਵਾਜ਼ ਆਈ? ਤੂੰ ਤੂੰ ਦੀ, ਤੂੰ ਹੀ ਤੂੰ ਹੀ। ਜ਼ਿੰਦਗੀ ਦਾ ਇੱਕ ਇਹ ਵੀ ਸਭ ਤੋਂ ਵੱਡਾ ਹਿੱਸਾ ਹੈ ਕਿ ਦੁਨਿਆਵੀ ਤੌਰ ਤੇ ਦੇਖੋ, ਜੋ ਜੰਮਿਆ ਹੈ ਉਸਨੇ ਮਰਨਾ ਹੈ, ਅਟੱਲ ਸੱਚਾਈ ਹੈ, ਕੋਈ ਇਸ ਤੋਂ ਭੱਜ ਨਹੀਂ ਸਕਦਾ, ਕੋਈ ਮੁੱਕਰ ਨਹੀਂ ਸਕਦਾ। ਹਾਂ, ਉਹ ਗੱਲ ਵੱਖਰੀ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਉਹ ਗੱਲ ਵੱਖਰੀ ਹੈ, ਹੱਥ ਵਿੱਚ ਦੀਵਾ ਚਾਨਣ ਵੀ ਹੈ, ਪਰ ਆਪ ਖੂਹ ਵਿੱਚ ਡਿੱਗ ਰਿਹਾ, ਉਹ ਪਾਸੇ ਦੀ ਗੱਲ ਹੈ। ਜਦੋਂ ਅਸੀਂ ਵੀ ਦੁਨਿਆਵੀ ਤੌਰ ਤੇ ਬਾਹਰੀ ਆਸ਼ਾਵਾਂ, ਤ੍ਰਿਸ਼ਨਾਵਾਂ, ਲਾਲਚ ਦੇ ਵਿੱਚੋਂ ਆਪਣੇ ਆਪ ਨੂੰ ਮਾਰ ਲਿਆ, ਉਹ ਆਸ਼ਾਵਾਂ ਤ੍ਰਿਸ਼ਨਾਵਾਂ ਮੁਕਾ ਲਈਆਂ, ਇੱਕ ਪਰਮਾਤਮਾ ਦੀ ਆਸ ਵਿੱਚ ਆ ਗਏ, ਫਿਰ ਮੈਂ ਮੇਰਾ ਖਤਮ ਹੋ ਜਾਵੇਗਾ, ਫਿਰ ਤੂੰ ਤੇ ਤੇਰਾ ਚੱਲ ਪਵੇਗਾ। ਇਹੀ ਹੈ ਗੁਰਮੁਖ। ਹੁਣ ਪਾਤਸ਼ਾਹ ਜੀ ਕਹਿੰਦੇ ਜਿਹੜੇ ਮੈਂ ਮੇਰੀ ਵਾਲੇ ਨੇ, ਮਨਮੁਖ ਖਾਧੇ, ਇਸ ਮਮਤਾ ਮੋਹਣੀ ਨੇ ਉਹਨੂੰ ਖਾ ਲਿਆ, ਨਿਗਲ ਲਿਆ, ਜ਼ਿੰਦਗੀ ਖਰਾਬ ਕਰ ਦਿੱਤੀ, ਬਰਬਾਦ ਕਰ ਦਿੱਤੀ, ਬਿਰਥਾ ਜਨਮ ਚਲਿਆ ਗਿਆ। ਤੇ ਉੱਥੇ ਹੀ ਗੁਰਮੁਖ ਉੱਭਰੇ, ਜਿਹੜੇ ਗੁਰੂ ਵੱਲ ਹੋ ਗਏ ਉਹ ਉੱਭਰ ਗਏ, ਇੱਥੋਂ ਪਾਰ ਲੰਘ ਗਏ। ਉਹਨਾਂ ਨੇ ਸੱਚ ਨਾਮ ਚਿੱਤ ਲਾਇਆ, ਜਿਨ੍ਹਾਂ ਨੇ ਸੱਚੇ ਨਾਮ ਵਿੱਚ ਚਿੱਤ ਲਾ ਲਿਆ ਉਹ ਗੁਰਮੁਖ ਬਣ ਕੇ ਉੱਭਰ ਗਏ। ਸੱਚ ਨਾਮ, ਇਸੇ ਸੱਚ ਨਾਮ ਨੂੰ ਹੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਤ ਨਾਮ ਲਿਖਿਆ ਹੈ। ਸੱਤ ਦਾ ਅਰਥ ਹੈ ਸਦੀਵ ਸੱਚ, ਜਿਹੜਾ ਕਦੇ ਵੀ ਮਿਟ ਨਹੀਂ ਸਕਦਾ, ਘਟ ਨਹੀਂ ਸਕਦਾ, ਤੋਟ ਨਹੀਂ ਆ ਸਕਦੀ, ਜਿਸ ਨੂੰ ਨਾ ਤੇ ਕੋਈ ਸਾੜ ਸਕਦਾ, ਨਾ ਕੋਈ ਮੁਕਾ ਸਕਦਾ, ਉਹ ਹੈ ਸਤਨਾਮ। ਪਰਮਾਤਮਾ ਸਦੀਵੀ ਹੋਂਦ ਵਾਲਾ ਹੈ, ਉਹੀ ਹੈ ਸੱਚ ਨਾਮ। ਉਸੇ ਨੂੰ ਕਿਹਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਦੇਖੋ, ਪ੍ਰਕਾਸ਼ ਪੁਰਬ ਸਾਰੀ ਦੁਨੀਆ ਵਿੱਚ ਮਨਾਇਆ ਗਿਆ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਾਰੀ ਦੁਨੀਆ ਵਿੱਚ ਮਨਾਇਆ ਗਿਆ।
ਪਰ ਸਤਿਗੁਰੂ ਨੇ ਜਿਸ ਪਰਮੇਸ਼ਰ ਦੇ ਨਾਮ ਦੇ ਰਾਹੀਂ ਦੁਨੀਆ ਵਿੱਚ ਪ੍ਰਕਾਸ਼ ਕੀਤਾ, ਚਾਨਣ ਕੀਤਾ, ਉਸੇ ਤੋਂ ਹੀ ਦੁਨੀਆ ਮੁਨਕਰ ਹੈ, ਉਸੇ ਤੋਂ ਹੀ ਦੁਨੀਆ ਪਾਸੇ ਹੈ, ਉਸੇ ਨੂੰ ਹੀ ਦੁਨੀਆ ਮੰਨ ਨਹੀਂ ਰਹੀ। ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਸਤਿਨਾਮ ਦਾ ਮੰਤਰ ਉਚਾਰ ਕੇ ਦੁਨੀਆ ਨੂੰ ਸੁਣਾਇਆ ਕਿ ਪਰਮੇਸ਼ਰ ਸਦੀਵ ਹੈ, ਸੱਤ ਹੈ। ਜਿਨ੍ਹਾਂ ਦਾ ਮਨ ਉਸ ਸੱਤ ਵਿੱਚ ਲੱਗਿਆ, ਸੱਚ ਨਾਮ ਵਿੱਚ ਲੱਗਿਆ, ਉਹ ਕੀ ਬਣੇ? ਗੁਰਮੁਖ। ਗੁਰਮੁਖ ਬਣੇ ਉਹ। ਵੈਸੇ ਤਾਂ ਪਹਿਲਾਂ ਬਹੁਤ ਵਾਰੀ ਉਦਾਹਰਨ ਦਿੱਤੀ ਹੋਈ ਹੈ, ਫਿਰ ਵੀ ਇੱਥੇ ਮੈਂ ਧਿਆਨ ਵਿੱਚ ਕਰਾ ਦੇਵਾਂ ਵੀ ਮਨਮੁਖ ਤੋਂ ਗੁਰਮੁਖ ਕਿਵੇਂ ਬਣੀਦਾ। ਉਦਾਹਰਨਾਂ ਬਹੁਤ ਨੇ, ਸਾਖੀਆਂ ਬਹੁਤ ਨੇ, ਪਰ ਮੈਂ ਫਿਰ ਵੀ ਟੂਕ ਇਸ਼ਾਰਾ ਮਾਤਰ। ਸੱਜਣ ਸੇਖ ਮਿਲਿਆ ਪਾਤਸ਼ਾਹ ਨੂੰ ਤਲੰਬੇ ਦੀ ਧਰਤੀ ਉੱਤੇ। ਪਤਾ ਏ ਵੀ ਇਹ ਜਿਹੜਾ ਮਨੁੱਖ ਹੈ, ਇਹ ਲੁੱਟ ਖੋਹ ਕਰਕੇ ਬੰਦੇ ਦਾ ਕਤਲ ਤੱਕ ਕਰ ਦਿੰਦਾ, ਬੰਦੇ ਨੂੰ ਖਪਾ ਦਿੰਦਾ, ਲਾਸ਼ ਵੀ ਨਹੀਂ ਮਿਲਦੀ, ਹੱਡੀਆਂ ਵੀ ਨਹੀਂ ਮਿਲਦੀਆਂ। ਹੁਣ ਸਤਿਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਪੂਰਾ ਤਲੰਬਾ ਇੱਕ ਨਗਰ ਵਸਿਆ ਹੋਇਆ, ਪੂਰਾ ਨਗਰ ਹੈ। ਹੁਣ ਮੰਨ ਲਓ ਆਪਣਾ ਹੀ ਨਗਰ ਹੈ। ਹੁਣ ਇਸ ਨਗਰ ਦੇ ਵਿੱਚ ਜਿੰਨੇ ਕੁ ਆਪਾਂ ਬੈਠੇ ਹਾਂ, ਇੰਨੇ ਕੁ ਵਸਦੇ ਆ, ਬਾਕੀ ਵਸਦੇ ਨਹੀਂ? ਬਾਕੀ ਵੀ ਵਸਦੇ ਆ ਨਾ। ਹੋਰਾਂ ਧਰਮਾਂ ਦੇ, ਹੋਰਾਂ ਜਾਤਾਂ ਦੇ, ਹੋਰਾਂ ਮਜ਼ਹਬਾਂ ਦੇ, ਸਾਰੇ ਤਰ੍ਹਾਂ ਦੇ ਲੋਕ ਵਸਦੇ ਆ, ਅਮੀਰ ਗਰੀਬ, ਉੱਚੇ ਨੀਵੇਂ ਸਭ ਵਸਦੇ ਆ। ਹੁਣ ਪਾਤਸ਼ਾਹ ਜੀ ਨੇ ਉੱਥੇ ਜ਼ਰੂਰੀ ਸੀ ਵੀ ਉਹ ਇੱਕ ਕਾਤਲ ਨੂੰ, ਇੱਕ ਲੁਟੇਰੇ ਨੂੰ ਹੀ ਚੁਣਨਾ ਸੀ ਵੀ ਮੈਂ ਉਪਦੇਸ਼ ਹੀ ਇਹਨੂੰ ਦੇਣਾ? ਹੋਰ ਵੀ ਤਾਂ ਹੋਣਗੇ ਉੱਥੇ ਜਿਹੜੇ ਆ ਕੇ ਜਦੋਂ ਬਾਬਾ ਨਗਰ ਦੇ ਵਿੱਚ ਆਉਂਦਾ ਤੇ ਉਦੋਂ ਤੇ ਇਹ ਕਹਿ ਲਓ ਨਾ ਵੀ ਉੱਚਾ ਦਰਜਾ ਬਹੁਤ ਹੈ ਉਦਾਸੀ ਭੇਖ ਦਾ, ਹਰ ਇੱਕ ਆ ਕੇ ਕਦਮਾਂ ਨੂੰ ਡਿੱਗਦਾ, ਚਰਨਾਂ ਨੂੰ ਛੂੰਹਦਾ। ਨਗਰ ਦੇ ਵਿੱਚ ਸਤਿਗੁਰੂ ਸਾਹਮਣੇ ਆ ਰਹੇ ਨੇ, ਸਭ ਨੇ ਦੇਖਿਆ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਜਿੰਨਾ ਜਗਤ ਹੈ, ਜਿੰਨਾ ਸੰਸਾਰ ਹੈ, ਸਾਰੇ ਸਤਿਗੁਰੂ ਨੂੰ ਦੇਖ ਰਹੇ ਨੇ ਸਾਹਮਣੇ ਵੀ ਸਤਿਗੁਰੂ ਜੀ ਆ ਰਹੇ ਨੇ। ਮੁਕਤੀ ਹੋ ਗਈ? ਸਤਿਗੁਰੂ ਕਹਿੰਦੇ ਨਹੀਂ।
ਡਿਠੈ ਮੁਕਤ ਨਾ ਹੋਵਈ। ਸਤਿਗੁਰੂ ਨੂੰ ਇਕੱਲਾ ਦੇਖਣ ਦੇ ਨਾਲ ਮੁਕਤੀ ਨਹੀਂ ਹੁੰਦੀ। ਮਮਤਾ ਮੋਹਣੀ ਮਾਇਆ ਦੇ ਵਿੱਚੋਂ ਚਿੱਤ ਜਿਹੜਾ ਇਕੱਲਾ ਸਤਿਗੁਰੂ ਨੂੰ ਦੇਖ ਕੇ ਨਿਕਲਦਾ ਨਹੀਂ। ਹੁਣ ਦੇਖਿਆ ਤਾਂ ਸਾਰੇ ਨਗਰ ਨੇ ਆ ਨਾ, ਕਿੰਨਿਆਂ ਨੇ ਮੂਹਰੇ ਹੋ ਹੋ ਰੋਕਿਆ, ਬਾਬਾ ਨਾ ਜਾ ਉੱਧਰ, ਵੱਢ ਦੇਣਗੇ, ਲੁੱਟ ਲੈਣਗੇ, ਕੋਈ ਮੁੜ ਕੇ ਨਹੀਂ ਆਇਆ ਉੱਥੋਂ, ਕਿਉਂਕਿ ਧਰਮ ਦੇ ਨਾਂ 'ਤੇ ਪਾਪ ਹੋ ਰਿਹਾ ਸੀ। ਇੱਕ ਧਰਮਸ਼ਾਲ ਚਲਾਈ ਹੋਈ ਸੀ ਜਿੱਥੇ ਆ ਕੇ ਬੰਦਾ ਆਰਾਮ ਕਰਦਾ, ਉਹਨੂੰ ਰੋਟੀ ਪਾਣੀ, ਮੰਜਾ ਬਿਸਤਰਾ, ਉਹਦੀ ਮੁੱਠੀ ਚਾਪੀ ਹੁੰਦੀ, ਸੇਵਾ ਹੁੰਦੀ, ਹੱਥ ਪੈਰ ਦਬਾਏ ਜਾਂਦੇ, ਉਹਨੂੰ ਆਰਾਮ ਕਰਾਇਆ ਜਾਂਦਾ। ਇਹ ਸੀ ਇੱਕ ਧਰਮ ਦੀ ਸੇਵਾ, ਧਰਮ ਦੇ ਨਾਂ 'ਤੇ। ਹੁਣ ਬਾਬਾ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਭ ਤੋਂ ਵੱਧ ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਆਰਥਿਕ ਲੁਟੇਰਿਆਂ ਨੂੰ ਲਿਆ। ਹੁਣ ਧਾਰਮਿਕ ਸੱਜਣ ਸੇਖ ਇੱਕ ਧਾਰਮਿਕ ਆਗੂ ਹੈ, ਤੇ ਹੁਣ ਸਤਿਗੁਰੂ ਪਾਤਸ਼ਾਹ ਜੀ ਉਹ ਸੱਜਣ ਕੋਲ ਵੀ ਗਏ ਨੇ। ਹੁਣ ਉਹ ਸੱਜਣ ਨੇ ਵੀ ਸਾਹਮਣੇ ਜੀ ਆਇਆਂ ਨੂੰ, ਸਾਡੀ ਧਰਤੀ ਉੱਤੇ ਤੁਸੀਂ ਚਰਨ ਪਾਏ ਨੇ, ਆਓ ਜੀ ਬੈਠੋ, ਜਲ ਛਕੋ, ਪ੍ਰਸ਼ਾਦਾ ਛਕਾਇਆ, ਜਲ ਛਕਾਇਆ, ਮੰਜਾ ਬਿਸਤਰਾ ਲਾਇਆ, ਹੱਥ ਪੈਰ ਵੀ ਦਬਾਏ ਬਹਿ ਕੇ ਕੋਲੇ ਸਤਿਗੁਰੂ ਦੇ। ਸਰੀਰ ਕਰਕੇ ਹਾਜ਼ਰ ਹੈ ਨਾ ਗੁਰੂ ਉਦੋਂ। ਹਜੇ ਤੱਕ ਸੱਜਣ ਨੂੰ ਗੁਰੂ ਦਾ ਦਰਸ਼ਨ ਨਹੀਂ ਹੋਇਆ। ਸਾਹਮਣੇ ਦੇਖ ਤਾਂ ਲਿਆ, ਅੱਖਾਂ ਦੇ ਨਾਲ ਦੇਖ ਲਿਆ ਪ੍ਰਤੱਖ, ਪਰ ਦਰਸ਼ਨ ਨਹੀਂ ਹੋਇਆ। ਹੁਣ ਜਦੋਂ ਦਰਸ਼ਨ ਹੋਇਆ, ਬਿਲਕੁਲ ਮਾਰਨ ਦੀ ਤਿਆਰੀ ਹੈ ਵੀ ਇਹਨਾਂ ਕੋਲੇ ਜਿਹੜਾ ਕੁਛ ਆ ਮੈਂ ਲੁੱਟ ਲੈਣਾ ਤੇ ਇਹਨਾਂ ਨੂੰ ਮਾਰ ਦੇਣਾ। ਸਵੇਰ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਬੰਦੇ ਕਿੱਥੇ ਨੇ। ਕੋਈ ਆ ਕੇ ਪੁੱਛੂਗਾ, ਪਹਿਲੀ ਗੱਲ ਤਾਂ ਪੁੱਛਦਾ ਨਹੀਂ। ਜੇ ਕੋਈ ਆ ਕੇ ਕਿਸੇ ਨੇ ਪੁੱਛਿਆ ਵੀ ਤੇ ਕਹਿ ਦੇਵਾਂਗਾ ਵੀ ਉਹ ਤਾਂ ਸਵੇਰੇ ਸਾਝਰੇ ਹੀ ਨਿਕਲ ਗਏ, ਕਿਤੇ ਦੂਰ ਜਾਣਾ ਸੀ ਉਹਨਾਂ ਨੇ, ਉਹ ਚਲੇ ਗਏ। ਕਿਹੜਾ ਪਿੱਛਾ ਕਰੇਗਾ? ਜਿਹੜਾ ਗਿਆ ਗਿਆ, ਕੋਈ ਮਤਲਬ ਨਹੀਂ ਵਾਪਸੀ ਦਾ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਚੰਗੇ ਬੰਦਿਆਂ ਨੂੰ ਨਹੀਂ ਕਿਹਾ ਵੀ ਤੂੰ ਆ ਜਾ ਤੈਨੂੰ ਸਮਝਾਵਾਂ। ਸਤਿਗੁਰੂ ਪਾਤਸ਼ਾਹ ਜੀ ਨੇ ਬਿਲਕੁਲ ਅੱਤ ਨੀਚ ਦੇ ਮੰਦ ਕਰਮੀਆਂ ਨੂੰ ਸਮਝਾਇਆ, ਜਿਹੜੇ ਖਾਸ ਕਰਕੇ ਕਿਸੇ ਪਹਿਰਾਵੇ ਦੇ ਹੇਠ ਲੁਟੇਰੇ ਬਣੇ ਹੋਏ ਸੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੁਹਾਡਾ ਇਹ ਕਰਮ ਜਿਹੜਾ ਹੈ ਉਹ ਸਹੀ ਨਹੀਂ। ਉੱਥੇ ਸ਼ਬਦ ਉਚਾਰਿਆ, ਊਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਸੰਨ।
ਇਹ ਸਾਰਾ ਸ਼ਬਦ ਉਚਾਰਿਆ। ਹੁਣ ਜਦੋਂ ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ, ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਹੁੰਦੀ ਓਨਾ ਚਿਰ ਮੁਕਤੀ ਨਹੀਂ ਹੈ। ਹੁਣ ਸ਼ਬਦ ਹੋਇਆ, ਸ਼ਬਦ ਦੀ ਵਿਚਾਰ ਹੋਈ, ਸਤਿਗੁਰੂ ਜੀ ਨੇ ਇੱਕ ਸ਼ਬਦ ਦੇ ਨਾਲ ਸੱਜਣ ਸ਼ੇਖ ਦਾ ਜੀਵਨ ਬਦਲ ਦਿੱਤਾ, ਉਧਾਰ ਕਰ ਦਿੱਤਾ। ਜਿਸ ਸੱਜਣ ਦੇ ਕੋਲ ਆਉਣੋਂ ਡਰਦੇ ਸੀ, ਹੁਣ ਉਹ ਸੱਜਣ ਦੇ ਕੋਲੇ ਨਿੱਤ ਸਵੇਰੇ ਤੇ ਸ਼ਾਮ ਨੂੰ ਸੰਗਤ ਆਉਂਦੀ ਹੈ, ਇਕੱਠੇ ਬਹਿੰਦੇ ਨੇ, ਨਾਮ ਜਪਦੇ ਨੇ, ਸੱਚ ਨਾਮ ਚਿੱਤ ਲਾਇਆ। ਇਕੱਲਾ ਸੱਜਣ ਹੀ ਨਹੀਂ, ਸੱਜਣ ਨੇ ਗੁਰੂ ਨੂੰ ਪਾ ਕੇ ਬਾਕੀ ਸੰਗਤ ਨੂੰ ਵੀ ਗੁਰੂ ਦੇ ਦਿੱਤਾ। ਇਹ ਹੈ ਸੱਜਣ ਦਾ ਜੀਵਨ, ਇਹ ਆ ਗੁਰਮੁਖ ਉੱਭਰੇ। ਮਨਮੁਖ ਸੀ ਪਹਿਲਾਂ, ਮਨ ਦਾ ਖਿਆਲ ਸੀ ਵੀ ਇਹ ਪੈਸਾ ਧਨ ਦੌਲਤ ਹੀ ਮੇਰੇ ਲਈ ਸਭ ਕੁਛ ਹੈ, ਪਰ ਗੁਰੂ ਜੀ ਨੇ ਆ ਕੇ ਮਾਇਆ ਤੋਂ ਮਨ ਬਦਲ ਦਿੱਤਾ ਉਹਦਾ। ਦੁਨਿਆਵੀ ਆਸ਼ਾਵਾਂ ਤ੍ਰਿਸ਼ਨਾਵਾਂ ਲਾਲਚ ਤੋਂ ਮੁਕਤ ਕਰ ਦਿੱਤਾ। ਜਦੋਂ ਮੁਕਤ ਕਰ ਦਿੱਤਾ ਉਦੋਂ ਕੀ ਹੋਇਆ? ਫਿਰ ਉਹ ਸੰਤ ਜਨ ਬਣ ਗਿਆ। ਸੰਗਤ ਨੂੰ ਜੋੜ ਕੇ ਗੁਰੂ ਦੇ ਨਾਲ ਲਾ ਦਿੱਤਾ, ਗੁਰੂ ਨੇ ਪਰਮੇਸ਼ਰ ਨਾਲ ਜੋੜ ਦਿੱਤਾ ਤੇ ਪਰਮੇਸ਼ਰ ਨੇ ਉਹਨਾਂ ਨੂੰ ਪਾਰ ਲਾ ਦਿੱਤਾ। ਹਰ ਕਾ ਨਾਮ ਹਿਰਦੈ ਸਦ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਉਸ ਮਾਲਕ ਨੂੰ ਸਦਾ ਧਿਆਉਣਾ, ਸਿਮਰਨਾ। ਸਤਿਗੁਰੂ ਅੱਗੇ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਬਿਨ ਨਾਮੈ, ਹੁਣ ਸੱਚ ਨਾਮ ਚਿੱਤ ਲਾਇਆ, ਉਹ ਗੁਰਮੁਖ ਬਣ ਗਏ। ਜਿਹੜੇ ਹਲੇ ਮਨਮੁਖ ਨੇ, ਕਹਿੰਦੇ ਬਿਨ ਨਾਮੈ ਜਗ ਕਮਲਾ ਫਿਰੇ। ਨਾਮ ਤੋਂ ਬਿਨਾਂ ਜਗਤ, ਨਾਮ ਕੀ ਹੈ? ਸਤਨਾਮ। ਪਰਮੇਸ਼ਰ ਦੀ ਹੋਂਦ ਸਦੀਵੀ ਸੱਚੀ ਹੈ, ਉਹ ਨਹੀਂ ਮਿਟਦੀ, ਉਹ ਨਹੀਂ ਘਟਦੀ, ਉਹ ਨਹੀਂ ਛੋਟੇ ਤੋਂ ਵੱਡਾ ਹੁੰਦੀ, ਉਹ ਇੱਕ ਬਰਾਬਰ ਹੈ, ਸਮਾਨ ਹੈ। ਕਹਿੰਦੇ ਨਾਮ ਤੋਂ ਬਿਨਾਂ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 50 ਨਹੀਂ, 100 ਨਹੀਂ, 500 ਨਹੀਂ, ਜਗ ਕਮਲਾ ਫਿਰੇ। ਸਾਰਾ ਸੰਸਾਰ ਨਾਮ ਤੋਂ ਬਿਨਾਂ ਕਮਲਾ ਬੌਲਾ। ਗੁਰਮੁਖ ਨਦਰੀ ਆਇਆ, ਜਿਸ ਨੇ ਗੁਰੂ ਦੇ ਵੱਲ ਮੁਖ ਕੀਤਾ ਉਸ ਨੂੰ ਸਤਿਗੁਰੂ ਜਿਹੜਾ ਹੈ ਸਨਮੁਖ ਹੋ ਕੇ ਗੁਰੂ ਦੇ ਨਜ਼ਰ ਦੇ ਵਿੱਚ ਆ ਗਿਆ। ਦਿਸ ਪੈਂਦਾ ਹੈ ਕਿ ਜਿਹੜਾ ਬਾਕੀ ਸੰਸਾਰ ਹੈ, ਜਗਤ ਹੈ, ਇਹ ਨਾਮ ਤੋਂ ਬਿਨਾਂ ਕਮਲਾ ਫਿਰਦਾ ਹੈ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦੇ ਕਰਦਿਆਂ ਨੇ, ਧੰਦੇ ਪਿੱਟਦਿਆਂ ਨੇ, ਇਹ ਕਾਰ ਵਿਹਾਰ ਜੇ ਸੰਸਾਰ ਦੇ ਕਰਦਿਆਂ ਨੇ ਦੁਨਿਆਵੀ ਉਲਝਣ ਤਾਣੀਆਂ ਵਿੱਚ ਫਸ ਕੇ ਨਿਹਫਲ ਬਿਨਾਂ ਕਿਸੇ ਫਲ ਤੋਂ ਜਨਮ ਗਵਾ ਦਿੱਤਾ।
ਜੀਵਨ ਮਨੋਰਥ ਸੀ ਫਲ ਪਾਉਣਾ, ਫਲ ਪ੍ਰਾਪਤ ਨਹੀਂ ਕੀਤਾ, ਨਿਹਫਲ ਗਿਆ, ਜੀਵਨ ਅਸਫਲਾ ਗਿਆ, ਬੇਅਰਥ ਚਲਿਆ ਗਿਆ। ਸੁਖ ਦਾਤਾ, ਸੁੱਖਾਂ ਦਾ ਦਾਤਾ ਪਰਮੇਸ਼ਰ ਪਰਮਾਤਮਾ ਮਨ ਨਾ ਵਸਾਇਆ, ਮਨ ਵਿੱਚ ਉਸ ਨੂੰ ਵਸਾਇਆ ਹੀ ਨਹੀਂ। ਨਾਨਕ ਨਾਮ ਤਿੰਨਾਂ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਕਹਿੰਦੇ ਹੇ ਨਾਨਕ, ਨਾਮ ਉਹਨਾਂ ਨੂੰ ਮਿਲਿਆ ਹੈ ਜਿਨ੍ਹਾਂ ਨੇ ਆਪਣੇ ਕਰਮ ਧੁਰ ਤੋਂ ਲਿਖਵਾ ਲਏ ਨੇ, ਚੰਗੇ ਕਰਮ ਬਣਾ ਲਏ ਨੇ, ਉਹਨਾਂ ਨੂੰ ਫਿਰ ਇਹ ਸੱਚਾ ਪਾਤਸ਼ਾਹ ਨਾਮ ਜਿਹੜਾ ਹੈ ਉਹ ਬਖਸ਼ਿਸ਼ ਕਰ ਦਿੰਦਾ ਹੈ। ਹੈ ਘਰੇ, ਬਾਹਰ ਨਹੀਂ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਘਰ ਦੇ ਵਿੱਚ ਹੀ ਹੈ। ਮਨ ਮੁਖਾਂ ਸਾਧ ਨਾ ਪਾਇਆ, ਮਨ ਦੇ ਪਿੱਛੇ ਲੱਗ ਕੇ ਤੁਰਨ ਵਾਲਿਆਂ ਨੇ ਘਰੇ ਵੇਖਿਆ ਹੀ ਨਹੀਂ, ਘਰੋਂ ਸਵਾਦ ਹੀ ਨਹੀਂ ਲਿਆ, ਬਾਹਰੇ ਹੋਰੇ ਪਦਾਰਥਾਂ ਦੇ ਵਿੱਚ ਸਵਾਦ ਲੈਂਦੇ ਰਹੇ। ਇੱਕ ਮਿਰਗ ਦੀ ਤਰ੍ਹਾਂ, ਜਿਵੇਂ ਇੱਕ ਮਿਰਗ ਦੇ ਅੰਦਰ ਕਸਤੂਰੀ ਹੈ, ਖੁਸ਼ਬੂ ਹੈ, ਪਰ ਉਹ ਮਿਰਗ ਬਾਹਰ ਲੱਭਦਾ ਲੱਭਦਾ ਭਟਕਦਾ ਹੋਇਆ ਮਰ ਜਾਂਦਾ, ਜੀਵਨ ਖਤਮ ਕਰ ਲੈਂਦਾ, ਆਪਣਾ ਸਰੀਰ ਦਮ ਤੋੜ ਲੈਂਦਾ, ਭੁੱਖਾ ਪਿਆਸਾ ਭੱਜਿਆ ਫਿਰਦਾ, ਰੇਤੇ ਵਿੱਚ ਮੂੰਹ ਘਸੋ ਘਸੋ ਕੇ, ਨਾਸਾਂ ਨੂੰ ਰੇਤੇ ਵਿੱਚ ਵਾੜ ਕੇ ਆਪਣਾ ਸਾਹ ਗੁੰਮ ਕਰ ਲੈਂਦਾ ਤੇ ਉਹ ਮਰ ਜਾਂਦਾ। ਕਹਿੰਦੇ ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮ ਦਾ ਭਰਮ ਭੁਲਾਇਆ, ਅੰਮ੍ਰਿਤ ਤਜ। ਹੁਣ ਕੀ ਕੀਤਾ? ਅੰਮ੍ਰਿਤ ਨਾਮ ਛੱਡ ਦਿੱਤਾ, ਵਿਖ ਸੰਗ੍ਰਹਿ ਜ਼ਹਿਰ ਇਕੱਠੀ ਕਰ ਲਈ, ਕਰਤੈ ਆਪ ਖੁਆਇਆ। ਉਹਨਾਂ ਨੂੰ ਪਰਮੇਸ਼ਰ ਵੀ ਆਪ ਫਿਰ ਭੁਆਂਟਣੀਆਂ ਵਿੱਚ ਪਾ ਦਿੰਦਾ, ਖੁਆ ਦਿੰਦਾ ਉਹਨਾਂ ਦਾ ਜਨਮ। ਗੁਰਮੁਖ ਵਿਰਲੇ ਸੋਝੀ ਪਈ ਤਿੰਨਾ ਅੰਦਰ ਬ੍ਰਹਮ ਦਿਖਾਇਆ। ਕਿਸੇ ਵਿਰਲੇ ਗੁਰਮੁਖ ਨੂੰ ਇਹ ਗੱਲ ਦੀ ਸੋਝੀ ਪਈ ਹੈ, ਉਹਨਾਂ ਦੇ ਅੰਦਰ ਬ੍ਰਹਮ ਪ੍ਰਗਟ ਹੋ ਗਿਆ। ਫਿਰ ਕੀ ਹੋਇਆ? ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਧ ਆਇਆ। ਜਿਨ੍ਹਾਂ ਦੇ ਹਿਰਦੇ ਵਿੱਚ ਮਾਲਕ ਵਸ ਗਿਆ, ਤਨ ਤੇ ਮਨ ਸ਼ੀਤਲ ਹੋ ਗਿਆ, ਪਵਿੱਤਰ ਹੋ ਗਿਆ, ਹਰੀ ਪਰਮਾਤਮਾ ਦਾ ਸਵਾਦ ਆ ਗਿਆ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਸ਼ਬਦ ਵਿੱਚੋਂ ਨਾਮ ਪੈਦਾ ਹੁੰਦਾ, ਸ਼ਬਦ ਦੇ ਨਾਲ ਹੀ ਮਿਲਾਪ ਹੁੰਦਾ। ਬਿਨ ਸ਼ਬਦੈ ਸਭ ਜੱਗ ਬੌਰਾਨਾ, ਨਾਮ ਸ਼ਬਦ ਤੋਂ ਬਿਨਾਂ ਜਗਤ ਬੌਰਾਨਾ ਹੈ, ਬੌਰਾ ਹੈ, ਪਾਗਲ ਹੈ, ਬੌਲਾ ਹੈ। ਬਿਰਥਾ ਜਨਮ ਗਵਾਇਆ, ਜਨਮ ਬਿਰਥਾ ਚਲਿਆ ਗਿਆ। ਅੰਮ੍ਰਿਤ ਇੱਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਅੰਮ੍ਰਿਤ ਇੱਕ ਸ਼ਬਦ ਹੈ, ਸ਼ਬਦ ਦੇ ਵਿੱਚੋਂ ਹੀ ਅੰਮ੍ਰਿਤ ਪੈਦਾ ਹੁੰਦਾ ਹੈ। ਕਹਿੰਦੇ ਹੇ ਨਾਨਕ, ਕਿਸੇ ਵਿਰਲੇ ਗੁਰਮੁਖ ਨੇ ਪਾਇਆ ਹੈ, ਗੁਰੂ ਵੱਲ ਮਨ ਕਰਕੇ ਸਨਮੁਖ ਹੋ ਕੇ ਗੁਰੂ ਤੋਂ ਨਾਮ ਦੀ ਦਾਤ ਲਈ ਹੈ, ਸ਼ਬਦ ਲਿਆ ਹੈ, ਫਿਰ ਹੀ ਇਹ ਜਨਮ ਜਿਹੜਾ ਹੈ ਸੁਹੇਲਾ ਹੈ। ਜੇਕਰ ਨਾਮ ਤੋਂ ਬਿਨਾਂ ਇਹ ਜੀਵਨ ਅਜਾਈਂ ਚਲਿਆ ਗਿਆ ਤੇ ਫਿਰ ਇਹ ਅਜਾਈਂ ਬੀਤ ਜਾਣਾ। ਇਹ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਇਹ ਲੰਘਦਾ ਜਾ ਰਿਹਾ, ਬੇਅਰਥ ਜਾ ਰਿਹਾ। ਇਹਨੂੰ ਸੰਭਾਲਣ ਦਾ ਯਤਨ ਕਰੀਏ, ਫੇਰ ਹੀ ਸਾਡਾ ਇਸ ਸੰਸਾਰ ਦੇ ਵਿੱਚ ਆਇਆ ਸਫਲਾ ਹੈ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ, ਚੱਲਿਆ ਹੋਇਆ ਕਦਮ ਕਦਮ ਲੇਖੇ ਲਾਉਣ, ਫੇਰ ਹੀ ਸਾਡਾ ਜਿਹੜਾ ਇਹ ਜੀਵਨ ਹੈ ਸੁਹੇਲਾ ਹੈ, ਸਫਲਾ ਹੈ।